ਅੱਜ ਸਾਡੇ ਪੰਜਾਬ ਦੇ ਉਹ ਹਸਤੀ ਆਏ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਇੱਕ ਫਨ ਦਿੱਤਾ ਸਾਨੂੰ, ਕਿ ਅਸੀਂ ਛੋਟੇ ਹੁੰਦੇ ਮੈਂ ਵੀ ਦੇਖ ਰਿਹਾ ਹਲੇ ਕਿ ਉਹ ਪਹਿਲਾਂ ਐਪੀਸੋਡਸ ਕਰਦੇ ਹੁੰਦੇ ਸੀ ਤੇ ਬਹੁਤ ਵਧੀਆ ਲੱਗਦਾ ਸੀ ਕਿ ਜਿੱਦਾਂ ਉਹ ਐਕਟਿੰਗ ਕਰਦੇ ਆ। ਆ ਕੁਲਫੀ ਗਰਮਾ ਗਰਮ। ਇੱਕ ਵਾਰੀ ਭਗਵੰਤ ਮਾਨ ਜੀ ਦੇ ਨਾਮ ਤੇ ਜ਼ੋਰਦਾਰ ਤਾੜੀ ਮਾਰੋ ਸਾਰੇ ਜਾਣੇ। ਤੇ ਸਾਨੂੰ ਬਹੁਤ ਉਮੀਦ ਹੈ ਸਾਡੀ ਆਮ ਆਦਮੀ ਆਪ ਪਾਰਟੀ ਸਰਕਾਰ ਤੋਂ। ਸਾਡੀ ਇੱਕ ਪਾਰਟੀ ਨਹੀਂ ਹੈ, ਇੱਕ ਆਮ ਆਦਮੀ ਦੀ ਘਰ ਹੈ, ਇਹ ਇੱਕ ਆਮ ਆਦਮੀ ਦਾ ਘਰ ਹੈ। ਜਦ ਬਾਕੀ ਪਾਰਟੀਆਂ ਦੀ ਤਰ੍ਹਾਂ ਨਹੀਂ, ਇਹ ਪਾਰਟੀ ਹੈ ਇਲੈਕਸ਼ਨ ਲੜੇ ਆਪਣਾ ਕੰਮ ਕਰਨਾ ਹੈ। ਇਹ ਸਾਡੀ ਪਾਰਟੀ ਹੈ, ਆਮ ਆਦਮੀ ਲਈ ਕੰਮ ਕਰੂਗੀ। ਇੱਕ ਵਾਰੀ ਜ਼ੋਰਦਾਰ ਤਾਲੀ ਮਾਰੋ ਸਾਰੇ ਜਾਣੇ। ਛਾਵਾਂ ਵੰਡਦਾ ਏ ਬਾੜੀ ਕੋਈ, ਬਾਪੂ ਤੇਰੇ ਕੋਲ ਹੁੰਦਿਆਂ, ਬਾਪੂ ਤੇਰੇ ਕੋਲ ਹੁੰਦਿਆਂ ਨਾ ਜਾਪੀ ਰੱਬ ਦੀ ਵੀ ਲੋੜ ਕੋਈ। ਖੁਦ ਝੱਲਦੀ ਰਹੀ ਤੱਤੀਆਂ ਵਾਵਾਂ, ਹੋ ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ। ਅੱਜ ਬਹੁਤ ਖੁਸ਼ੀ ਹੈ ਕਿ ਸਾਡੇ aam aadmi party ਦੇ CM ਸਾਹਿਬ ਭਗਵੰਤ ਮਾਨ ਜੀ ਆਏ ਨੇ। ਉਹਨਾਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ। ਇੱਕ ਵਾਰੀ ਭਗਵੰਤ ਮਾਨ ਜੀ ਦੇ ਨਾਮ ਤੇ ਜ਼ੋਰਦਾਰ ਤਾੜੀ ਮਾਰੋ ਸਾਰੇ ਜਾਣੇ, ਜ਼ੋਰਦਾਰ। ਅੱਜ ਸਾਡੇ ਪੰਜਾਬ ਦੇ ਉਹ ਹਸਤੀ ਆਏ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਇੱਕ ਫਨ ਦਿੱਤਾ ਸਾਨੂੰ, ਕਿ ਅਸੀਂ ਛੋਟੇ ਹੁੰਦੇ ਮੈਂ ਵੀ ਦੇਖ ਰਿਹਾ ਹਲੇ ਕਿ ਉਹ ਪਹਿਲਾਂ ਐਪੀਸੋਡਸ ਕਰਦੇ ਹੁੰਦੇ ਸੀ ਤੇ ਬਹੁਤ ਵਧੀਆ ਲੱਗਦਾ ਸੀ ਕਿ ਜਿੱਦਾਂ ਉਹ ਐਕਟਿੰਗ ਕਰਦੇ ਆ। ਤੇ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ ਮੇਰੇ ਅੰਕਲ MLA ਸਾਹਿਬ ਗੁਰਪ੍ਰੀਤ ਗੋਗੀ ਜੀ ਦਾ ਤੇ ਅਸ਼ੋਕ ਪ੍ਰੈਸ਼ਰ ਪੱਪੀ ਅੰਕਲ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਗਾਉਣ ਦਾ ਮੌਕਾ ਦਿੱਤਾ। ਇੱਕ ਵਾਰੀ ਉਹਨਾਂ ਦੇ ਨਾਮ ਤੇ ਵੀ ਤਾਲੀ ਮਾਰ ਦਿਓ ਤੇ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਤਾਲੀ ਮਾਰ ਕੇ ਇਜਾਜ਼ਤ ਦੇ ਦਿਓ। Thank you. ਇਸ ਟਾਈਮ ਤੇ ਜੋ ਆਪਣੇ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਉਸ ਤੇ ਮੈਂ ਤੁਹਾਡੇ ਸਾਹਮਣੇ ਗੀਤ ਪੇਸ਼ ਕਰਨ ਲੱਗਿਆ, ਸੁਣ ਕੇ ਜ਼ਰਾ। ਛਾਲੀ ਉੱਠੀ ਦਰਿਆਵਾਂ ਦੀ, ਛਾਲੀ ਉੱਠੀ ਦਰਿਆਵਾਂ ਦੀ, ਸਫਰਾਂ ਤੇ ਪੁੱਤ ਤੁਰ ਕੇ, ਸਫਰਾਂ ਤੇ ਪੁੱਤ ਤੁਰ ਕੇ, ਅੱਖ ਲੱਗਦੀ ਨੀ ਮਾਵਾਂ ਦੀ।
ਆਖੇ ਲੱਗਦੀ ਨੀ ਮਾਵਾਂ ਦੀ, ਛਾਵਾਂ ਵੰਡਦਾ ਏ ਬੋਹੜ ਕੋਈ, ਛਾਵਾਂ ਵੰਡਦਾ ਏ ਬੋਹੜ ਕੋਈ। ਬਾਪੂ ਤੇਰੇ ਕੋਲ ਹੁੰਦਿਆਂ, ਬਾਪੂ ਤੇਰੇ ਕੋਲ ਹੁੰਦਿਆਂ ਨਾ ਜਾਪੀ ਰੱਬ ਦੀ ਵੀ ਲੋੜ ਕੋਈ, ਨਾ ਜਾਪੀ ਰੱਬ ਦੀ ਵੀ ਲੋੜ ਕੋਈ। ਚੰਗਾ ਲੱਗੇ ਤਾਲੀ ਮਾਰ ਕੇ ਦੱਸ ਦਿਓ ਜ਼ਰਾ। ਤੇ ਸਾਨੂੰ ਬਹੁਤ ਉਮੀਦ ਹੈ ਸਾਡੀ ਆਮ ਆਦਮੀ ਆਪ ਪਾਰਟੀ ਸਰਕਾਰ ਤੋਂ। ਸਾਡੀ ਇੱਕ ਪਾਰਟੀ ਨਹੀਂ ਹੈ, ਇੱਕ ਆਮ ਆਦਮੀ ਦੀ ਘਰ ਹੈ, ਇਹ ਇੱਕ ਆਮ ਆਦਮੀ ਦਾ ਘਰ ਹੈ। ਜਦ ਬਾਕੀ ਪਾਰਟੀਆਂ ਦੀ ਤਰ੍ਹਾਂ ਨਹੀਂ, ਇਹ ਪਾਰਟੀ ਹੈ ਇਲੈਕਸ਼ਨ ਲੜੇ ਆਪਣਾ ਕੰਮ ਕਰਨਾ ਹੈ। ਇਹ ਸਾਡੀ ਪਾਰਟੀ ਹੈ, ਆਮ ਆਦਮੀ ਲਈ ਕੰਮ ਕਰੂਗੀ। ਇੱਕ ਵਾਰੀ ਜ਼ੋਰਦਾਰ ਤਾਲੀ ਮਾਰੋ ਸਾਰੇ ਜਾਣੇ। ਆ ਕੁਲਫੀ ਗਰਮਾ ਗਰਮ। ਮਾਨ ਸਾਹਿਬ ਜੀ, ਇੱਕ ਵਾਰੀ ਆ ਜਾਓ ਤੁਸੀਂ, ਇੱਕ ਵਾਰੀ ਨਹੀਂ, ਇੱਕ ਵਾਰੀ। ਤੁਸੀਂ ਇੰਨੇ ਸਟੇਜ ਸਾਂਝੇ ਕੀਤੇ ਆ, ਅੱਜ ਮੇਰੇ ਵਰਗੇ ਨਿਮਾਣੇ ਜਿਹੇ ਬੱਚੇ ਨਾਲ ਵੀ ਕਰ ਲਓ। ਤੇ ਜਿਹੜੀ ਸਾਡੀ ਧਰਤੀ ਹੈ ਉਹ ਸਾਡੀ ਮਾਂ ਹੈ, ਕਿਉਂਕਿ ਸਾਨੂੰ ਧਰਤੀ ਨੇ ਸਾਡੀ ਜਨਮ ਦਿੱਤਾ ਹੈ। ਜੇ ਧਰਤੀ ਨਾ ਹੁੰਦੀ ਤੇ ਅਸੀਂ ਨਾ ਹੁੰਦੇ। ਤੇ ਸਾਡੇ ਸਾਹਮਣੇ ਦੋ ਕੁ ਲਾਈਨਾਂ ਗੀਤ ਦੀ ਪੇਸ਼ ਕਰਨ ਲੱਗੇ, ਸੁਣ ਕੇ ਜ਼ਰਾ। ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ ਓ, ਮਾਵਾਂ ਕਈ ਕਈ ਲਾਡ ਲਡਾਉਂਦੀਆਂ, ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ ਏ, ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤੱਤੀਆਂ ਵਾਵਾਂ, ਹੋ ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ। ਬਚਪਨ ਵੀ ਅੱਜ ਮੈਂ ਨਹੀਂ ਭੁੱਲਿਆ, ਨਾ ਭੁੱਲਿਆ ਉਹਨਾਂ ਚਾਵਾਂ ਨੂੰ, ਜੋ ਬਦਲ ਬਦਲ ਕੇ ਰੱਖਦੀ ਸੀ, ਨਾ ਭੁੱਲਿਆ ਉਹਨਾਂ ਨਾਵਾਂ ਨੂੰ। ਕਦੇ ਮਿੱਠੀਏ ਮਿੱਠੀਏ ਕਹਿੰਦੀ ਸੀ, ਕਦੇ ਮਿੱਠੀਏ ਮਿੱਠੀਏ ਕਹਿੰਦੀ ਸੀ, ਹਾਂ ਕਦੇ ਕਹਿੰਦੀ ਸੀ ਸੋਹਣਾ ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ। ਚੰਗਾ ਲੱਗੇ ਤਾਲੀ ਮਾਰ ਕੇ ਦੱਸ ਦਿਓ ਜ਼ਰਾ।